ਪਾਸੇ ਉਹਨੇ ਦੋਸ਼ੀਆਂ ਨੂੰ ਸੁਪਰੀਮ ਕੋਰਟ ਤੋਂ ਵੀ ਸਜ਼ਾ ਕਰਾ ਲਈ, ਉੱਥੇ ਦੂਜੇ ਪਾਸੇ ਉਹੀ ਦੋਸ਼ੀ ਜਿਹੜੇ ਗੁਜਰਾਤ ਦੇ ਵਿੱਚ ਭਾਜਪਾ ਦੀ ਮੋਦੀ ਦੀ ਸਰਕਾਰ ਆ, ਉਹਨਾਂ ਨੇ ਪਿਛਲੇ ਸਮਿਆਂ 'ਚ ਇਹ ਕਹਿ ਕੇ ਛੱਡਤੇ ਸੀ ਵੀ ਇਹਨਾਂ ਦਾ ਚਰਿੱਤਰ ਬਹੁਤ ਸਾਫ਼ ਆ, ਇਹ ਜੇਲ੍ਹਾਂ ਦੇ ਵਿੱਚ ਇਹ ਬਾਹਮਣ ਨੇ, ਇਹ ਜੇਲ੍ਹਾਂ ਦੇ ਵਿੱਚ ਬੈਠ ਕੇ ਚੰਗੇ ਲੋਕ ਨੇ, ਇਹਨਾਂ ਦਾ ਚਰਿੱਤਰ ਭਲਾ, ਇਸ ਕਰਕੇ ਇਹਨਾਂ ਨੂੰ ਚੰਗੇ ਦੇ ਚੰਗਾਈ ਦੇ ਦਮ ਦੇ ਉੱਤੇ ਉਹਨਾਂ ਨੂੰ ਛੱਡ ਦਿੱਤਾ ਗਿਆ ਸੀ। ਇਹ ਸਾਡੇ ਸਮਾਜ ਦਾ ਉਹ ਤੰਤਰ ਹੈ ਜਿੱਥੇ ਖਿਡਾਰਨਾਂ ਜਿਹੜੀਆਂ ਨੇ, ਜਿਹੜੀਆਂ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਮੈਡਲ ਹਾਸਲ ਕਰਕੇ ਆਈਆਂ ਨੇ, ਜਿਹੜੀਆਂ ਦੇਸ਼ ਦਾ ਕਹਿੰਦੇ ਨਾਮ ਰੌਸ਼ਨ ਕਰਦੀਆਂ ਨੇ, ਕੁਸ਼ਤੀ ਕਰਦੀਆਂ ਰਹੀਆਂ ਨੇ, ਵਿਨੇਸ਼ ਫੋਗਾਟ, ਸਾਕਸ਼ੀ ਮਲਿਕ, ਉਹਨਾਂ ਨੇ ਦੋ ਸਾਲ ਪਹਿਲਾਂ ਇੱਥੇ ਇਲਜ਼ਾਮ ਲਾਇਆ ਸੀ ਵੀ ਜਿਹੜਾ ਕੁਸ਼ਤੀ ਦੀ ਫੈਡਰੇਸ਼ਨ ਦਾ ਇੱਥੇ ਚੇਅਰਮੈਨ ਹੈ ਉਹ ਬ੍ਰਿਜ ਭੂਸ਼ਣ, ਉਹ ਗੁੰਡਾ, ਉਹ ਬੱਚੀਆਂ ਦੇ ਨਾਲ ਸ਼ੋਸ਼ਣ ਕਰਦਾ ਹੈ ਕੁਸ਼ਤੀ ਦੇ ਨਾਮ ਦੇ ਉੱਤੇ, ਜਿਹੜੀਆਂ ਬੱਚੀਆਂ ਉੱਥੇ ਆਉਂਦੀਆਂ ਨੇ, ਤੇ ਉਹਨੂੰ ਹਟਾਇਆ ਜਾਵੇ। ਉਹ ਕਿੰਨੇ ਮਹੀਨੇ ਸੜਕਾਂ ਦੇ ਉੱਤੇ ਬੈਠੀਆਂ ਰਹੀਆਂ, ਉਹਨਾਂ ਨੇ ਆਪਦੇ ਮੈਡਲ ਚੱਕ ਕੇ ਬਹਾਉਣੇ ਸ਼ੁਰੂ ਕਰਤੇ ਸੀ, ਪਰ ਇਹ ਸੱਤਾ ਨੇ, ਇਸ ਤੰਤਰ ਨੇ ਉਸ ਬ੍ਰਿਜ ਭੂਸ਼ਣ ਨੂੰ ਬਚਾਉਣ ਦੇ ਲਈ ਆਪਦਾ ਪੂਰਾ ਵਾਹ ਲਾਤਾ ਤੇ ਉਹਨੂੰ ਉਹਦੇ ਖਿਲਾਫ ਕੋਈ ਸਜ਼ਾਵਾਂ ਹੋਣ ਨਹੀਂ ਦਿੱਤੀਆਂ, ਉਹਨੂੰ ਜੇਲ੍ਹ ਨਹੀਂ ਜਾਣ ਦਿੱਤਾ ਹੈ। ਦੂਜਾ ਸਾਡੇ ਇੱਥੋਂ ਦੀ ਉਦਾਹਰਨ ਲੈ ਲਓ, ਆ ਸਾਡਾ ਬਲਾਤਕਾਰੀ ਸਾਧ ਰਾਮ ਰਹੀਮ ਪੰਦਰਵੀਂ ਸੋਲ੍ਹਵੀਂ ਵਾਰ ਬਾਹਰ ਆ ਚੁੱਕਿਆ ਜੇਲ੍ਹ ਦੇ ਵਿੱਚੋਂ। ਇਹਨੂੰ ਦੋ ਦੋ ਵਾਰ ਉਮਰ ਕੈਦ ਦੀ ਸਜ਼ਾ ਹੋ ਚੁੱਕੀ ਹੈ। ਇਹਨੇ ਮੌਤ ਦੇ ਘਾਟ ਉਤਾਰਿਆ ਵਾ ਇੱਥੇ ਪੱਤਰਕਾਰਾਂ ਨੂੰ, ਹੋਰ ਬੰਦਿਆਂ ਨੂੰ। ਇਹਨੇ ਔਰਤਾਂ ਦੇ ਨਾਲ ਬਲਾਤਕਾਰ ਕੀਤੇ ਨੇ, ਉੱਥੇ ਡੇਰੇ 'ਚ ਕਿੰਨੀਆਂ ਔਰਤਾਂ ਨਾਲ ਬਲਾਤਕਾਰ ਕਰਦਾ ਰਿਹਾ। ਇਹ ਸਾਰਾ ਕੁਝ ਸਾਬਤ ਹੋ ਚੁੱਕਿਆ, ਕੋਰਟ ਕਚਹਿਰੀਆਂ ਨੇ ਉਹਨੂੰ ਸਜ਼ਾ ਵੀ ਸੁਣਾਤੀ। ਪਰ ਜਿੱਥੇ ਸਰਕਾਰਾਂ ਦੀ ਚੱਲਦੀ ਹੈ, ਉੱਥੇ ਸਰਕਾਰਾਂ ਕਿਸੇ ਨਾ ਕਿਸੇ ਬਹਾਨੇ ਕਦੇ ਪਰੋਲ ਤੇ ਤੇ ਕਦੇ ਫਰਲੋ ਤੇ, ਕਦੇ ਦਸ ਦਿਨ, ਕਦੇ ਪੰਜਾਹ ਤੇ ਕਦੇ ਸੱਠ ਦਿਨ ਉਹਨੂੰ ਬਾਹਰ ਕੱਢਦੀਆਂ। ਜਦੋਂ ਜਦੋਂ ਚੋਣਾਂ ਹੁੰਦੀਆਂ, ਜਦੋਂ ਉਹਦਾ ਜੀ ਕਰਦਾ ਉਹ ਅੰਦਰ ਘੱਟ ਰਹਿੰਦਾ ਤੇ ਬਾਹਰ ਗੇੜੀਆਂ ਵੱਧ ਮਾਰਦਾ। ਇਹੋ ਜਿਹੀਆਂ ਸਰਕਾਰਾਂ ਤੋਂ ਤੁਸੀਂ ਕੀ ਆਸ ਕਰ ਲਓਗੇ ਵੀ ਉਹ ਸਾਡੀ ਤੇ ਤੁਹਾਡੀ ਸੁਰੱਖਿਆ ਕਰਨਗੀਆਂ? ਉਹ ਸਰਕਾਰਾਂ ਜਿਨ੍ਹਾਂ ਦੇ ਸੰਸਦ ਦੇ ਵਿੱਚ ਡੇਢ ਸੌ ਤੋਂ ਵੱਧ ਜਿਹੜੇ ਸਾਂਸਦ ਬੰਦੇ ਨੇ, ਉਹ ਇਹੋ ਜਿਹੇ ਨੇ ਜਿਨ੍ਹਾਂ ਦੇ ਉੱਤੇ ਆਪਦੇ ਉੱਤੇ ਬਲਾਤਕਾਰ ਦੇ, ਔਰਤਾਂ ਦੇ ਨਾਲ ਛੇੜਛਾੜ ਦੇ ਮੁਕੱਦਮੇ ਦਰਜ ਨੇ, ਤਾਂ ਉਹਨਾਂ ਤੋਂ ਅਸੀਂ ਸਾਡੀ ਸੁਰੱਖਿਆ ਦੀ ਉਮੀਦ ਕਿਵੇਂ ਕਰ ਸਕਦੇ ਹਾਂ? ਇਹ ਤਾਂ ਸਗੋਂ ਅਜਿਹੀਆਂ ਚੀਜ਼ਾਂ ਨੂੰ ਵਰਤਦੇ ਨੇ। ਅੱਜ ਕਸ਼ਮੀਰ ਦੇ ਲੋਕ ਪਿਛਲੇ ਪਚੱਤਰ ਸਾਲਾਂ ਤੋਂ ਲੜਦੇ ਆ ਰਹੇ ਨੇ। ਕਸ਼ਮੀਰ ਦੇ ਲੋਕਾਂ ਦੀਆਂ ਆਵਾਜ਼ਾਂ ਬੰਦ ਕਰਨ ਦੇ ਲਈ, ਉਹਨਾਂ ਨੂੰ ਸਬਕ ਸਿਖਾਉਣ ਦੇ ਲਈ ਇੱਥੋਂ ਦੀਆਂ ਫੌਜਾਂ ਉਹਨਾਂ ਉੱਤੇ ਚਾੜੀਆਂ ਹੋਈਆਂ ਨੇ ਤੇ ਉੱਥੇ ਤਰਾਨਵੇਂ ਨੱਬੇਵਿਆਂ ਦੇ ਵਿੱਚ ਇੱਕ ਪਿੰਡ ਦੇ ਵਿੱਚ ਇਹ ਵੜਦੇ ਨੇ, ਕੁਨਾਨ ਪੋਸ਼ਪੁਰਾ ਨਾਮ ਦਾ ਪਿੰਡ ਨੇ ਦੋ, ਉਹਨਾਂ ਪਿੰਡਾਂ 'ਚ ਅੱਧੀ ਰਾਤ ਨੂੰ ਵੜ ਕੇ ਸਾਰੇ ਬੰਦੇ ਬਾਹਰ ਕੱਢ ਕੇ ਤੇ ਪਿੱਛੋਂ ਦੀ ਪਿੰਡ ਦੀਆਂ ਔਰਤਾਂ ਦੇ ਨਾਲ ਬਲਾਤਕਾਰ ਇੱਥੇ ਦੀ army ਕਰਦੀ ਹੈ। ਕਾਹਤੋਂ? ਉਹਨਾਂ ਨੂੰ ਸਬਕ ਸਿਖਾਉਣ ਦੇ ਲਈ ਵੀ ਉਹ ਆਪਣੀ ਜ਼ੁਬਾਨ ਬੰਦ ਰੱਖਣ, ਵੀ ਇਹ ਔਰਤਾਂ ਕਿਤੇ ਬੰਦਿਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਸੰਘਰਸ਼ ਕਰਨ ਨਾ ਲੱਗ ਜਾਣ, ਇਹ ਬੰਦੇ ਆਪਣੀਆਂ ਜ਼ੁਬਾਨਾਂ ਬੰਦ ਰੱਖਣ। ਇਸ ਕਰਕੇ ਅਜਿਹੀਆਂ ਬਲਾਤਕਾਰ ਨੂੰ ਇੱਕ ਸੰਦ ਵਜੋਂ ਸਾਡੀ ਸਰਕਾਰ, ਸਾਡੀ ਸੱਤਾ ਵਰਤਦੀ ਹੈ। ਉਹ ਮਨੀਪੁਰ ਵਿੱਚ ਵੀ ਵਰਤਦੀ ਹੈ, ਜਿੱਥੇ ਕੁੱਕੀ ਭਾਈਚਾਰੇ ਦੀਆਂ ਔਰਤਾਂ ਨੂੰ ਨੰਗਾ ਕਰਕੇ ਹ- ਸੈਂਕੜਿਆਂ ਦੀ ਗਿਣਤੀ ਦੇ ਵਿੱਚ ਭੀੜ ਆ ਜਿਹੜੀ ਉਹ ਪਰੇਡ ਕਰਦੀ ਹੈ। ਉਹ ਛੱਤੀਸਗੜ੍ਹ ਦੇ ਜੰਗਲਾਂ ਦੇ ਵਿੱਚ ਵੀ ਵਰਤਦੀ ਹੈ, ਜਿੱਥੇ ਆਦੀਵਾਸੀ ਲੋਕ ਜਿਹੜੇ ਆਪਣੇ ਜਲ, ਜੰਗਲ, ਜ਼ਮੀਨ ਬਚਾਉਣ ਲਈ ਬਚ ਲੜ ਰਹੇ ਨੇ। ਉਹਨਾਂ ਦੇ ਵਿੱਚੋਂ ਇੱਕ ਔਰਤ ਹੈ ਸੋਨੀ ਸੂਰੀ, ਜਿਹੜੀ ਬਾਹਰ ਆ ਕੇ ਦੱਸਦੀ ਆ ਵੀ ਉਹਨੂੰ ਇਹਨਾਂ ਨੇ, ਫੌਜ ਨੇ ਫੜ ਕੇ, ਗੁੰਡਿਆਂ ਨੇ ਉਹਦੇ ਗੁਪਤ ਅੰਗਾਂ ਦੇ ਅੰਗਾਂ ਦੇ ਵਿੱਚ ਪੱਥਰ ਵਾੜੇ ਨੇ, ਉਹਦੇ ਨਾਲ ਐਡਾ ਜ਼ਬਰ ਜਨਾਹ ਕੀਤਾ ਹੈ, ਜ਼ੁਲਮ ਕੀਤਾ ਹੈ, ਤੇ ਉਹ ਸਾਰੇ ਬੰਦੇ ਅੱਜ ਬਰੀ ਬੈਠੇ ਨੇ, ਉਹਨਾਂ ਚੋਂ ਕਿਸੇ ਨੂੰ ਕੋਈ ਸਜ਼ਾਵਾਂ ਨਹੀਂ ਹੁੰਦੀਆਂ। ਇੱਥੋਂ ਇਹ ਪਤਾ ਲੱਗਦਾ ਹੈ ਵੀ ਅੱਜ ਜੇ ਹਾਕਮ ਕਿਸੇ ਚੀਜ਼ ਤੋਂ ਡਰਦੇ ਨੇ ਤਾਂ ਤੁਹਾਡੇ ਤੋਂ ਡਰਦੇ ਨੇ। ਉਹਨਾਂ ਹਾਕਮਾਂ ਨੂੰ ਇਸ ਗੱਲ ਦਾ ਪਤਾ ਹੈ ਵੀ ਜਿੱਥੇ ਕਿਤੇ ਔਰਤਾਂ ਬੰਦਿਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ ਜਾਂਦੀਆਂ ਨੇ, ਉੱਥੇ ਇਹਨਾਂ ਨੂੰ ਆਪਦੀ ਹਾਲਤ ਖਰਾਬ ਹੋ ਜਾਂਦੀ ਹੈ। ਜਦੋਂ ਅਸੀਂ ਉਦਾਹਰਨਾਂ ਦਿੰਨੇ ਆ ਗਦਰੀ ਗੁਲਾਬ ਕੌਰ ਦੀ, ਤਾਂ ਉਸ ਵੇਲੇ ਉਸ ਵੇਲੇ ਉਹਨਾਂ ਨੇ ਗਦਰੀਆਂ ਦਾ ਸਾਥ ਦਿੱਤਾ ਹੈ। ਉਸ ਤੋਂ ਬਾਅਦ ਸਾਡੀਆਂ ਜਿਹੜੀ ਦੁਰਗਾ ਭਾਬੀ ਵਰਗੀਆਂ ਭਗਤ ਸਿੰਘ ਹੋਣਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਲੜਦੀਆਂ ਰਹੀਆਂ ਨੇ। ਤੇ ਅੱਜ ਦੀ ਗੱਲ ਕਰੀਏ, ਸਾਡਾ ਇੱਥੇ ਤਿੰਨ ਸਾਲ ਪਹਿਲਾਂ ਦਾ ਕਿਸਾਨ ਅੰਦੋਲਨ ਜਿਹੜਾ ਅਸੀਂ Delhi ਦੀਆਂ ਬਰੂਹਾਂ ਤੇ ਲੜ ਕੇ ਆਏ ਆ, ਉੱਥੇ ਬੰਦਿਆਂ ਦੇ ਨਾਲ ਜੇ ਬੀਬੀਆਂ ਨਾ ਹੁੰਦੀਆਂ ਤਾਂ ਕਦੇ ਕਾਨੂੰਨ ਵਾਪਸ ਨਹੀਂ ਸੀ ਹੋ ਸਕਦੇ। ਅੱਜ ਵੀ ਜੇ ਅਸੀਂ ਲੈਂਡ ਪੂਲਿੰਗ ਵਾਲੇ ਪਾ- ਮਾਮਲੇ ਦੇ ਵਿੱਚ ਸਰਕਾਰ ਨੂੰ ਝੁਕਾਇਆ ਤਾਂ ਉਹ ਇਸੇ ਕਰਕੇ ਆ ਕਿਉਂਕਿ ਸਾਡੇ ਸਾਰੇ ਪਰਿਵਾਰ ਇਕੱਠੇ ਸੀ, ਸਾਡੇ ਬੰਦਿਆਂ ਦੇ ਨਾਲ ਸਾਡੀਆਂ ਬੀਬੀਆਂ ਇਕੱਠੀਆਂ ਸੀ। ਇਹ ਲੜਾਈਆਂ ਸਾਡੇ ਹਿੱਸੇ ਆਈਆਂ ਨੇ, ਔਰਤਾਂ ਨੇ ਬਹੁਤ ਕੁਝ ਲੜ ਕੇ ਲਿਆ ਹੈ। ਤੇ ਅੱਜ ਇੱਕ ਪਾਸੇ।